ਬੇਬੇ!
ਪਰਾਂ ਮਰ, ਇੰਨੀ ਗਰਮੀ ਨੇ ਖੇਖਣ ਕਰਦਾ ਏ।
ਬੇਬੇ, ਮੈਂ ਤਾਂ ਤੈਨੂੰ ਪਿਆਰ ਕਰਦਾ। ਹੁਣ ਮੇਰੀ ਗੱਲ ਯਾਦ ਰੱਖੀਂ, ਆ ਘਰ ਦੇ ਨਾ ਸਾਰੇ ਪੱਖੇ ਪਟਾ ਦੇ, ਦੇਖੀਂ ਤੂੰ, ਮੈਂ ਜਾਣ ਸਾਰ ਤੈਨੂੰ ਏਸੀ ਭੇਜ ਦੂੰਗਾ।
ਤੂੰ ਸਾਨੂੰ ਏਸੀ ਭੇਜੇਂ ਨਾ, ਅਸੀਂ ਇਧਰੋਂ ਪੱਖੇ ਪਟਾ ਲਈਏ, ਅਸੀਂ ਤਾਂ ਮਰੇ ਨਾ ਗਰਮੀ 'ਚ।
ਬੇਬੇ, ਹੁਣ ਤੂੰ ਸਾਨੂੰ ਯਾਦ ਕਰਕੇ ਰੋਈਂ ਨਾ, ਅਸੀਂ ਛੇਤੀ ਪੀਆਰ ਹੋ ਕੇ ਵਾਪਸ ਆ ਜਾਵਾਂਗੇ।
ਤੂੰ ਮਗਰੋਂ ਲਾਹ ਲੜਾਈ ਦੀ ਪੰਡ, ਮੈਂ ਤੇ ਸ਼ੁਕਰ ਕੀਤਾ ਸੀਵਰਡ ਵਾਲਿਆਂ ਦਾ।
ਸੀਵਰਡ ਵਾਲੇ? ਇਹ ਮਾਤਾ ਜੀ ਕੌਣ ਨੇ?
ਇਹਨਾਂ ਦਾ ਵੀਜ਼ਾ ਲਵਾਇਆ ਸੀਵਰਡ ਇਮੀਗ੍ਰੇਸ਼ਨ ਵਾਲਿਆਂ ਨੇ।
ਮਾਤਾ ਜੀ, ਇਹਨਾਂ ਦਾ ਆਫਿਸ ਕਿੱਥੇ ਹੈ?
ਬਈ ਵੈਸੇ ਤਾਂ ਇਹਨਾਂ ਦੇ ਆਫਿਸ ਕਈ ਥਾਵਾਂ ਤੇ ਨੇ, ਪਰ ਅਸੀਂ ਕੋਟਕਪੂਰੇ ਤੋਂ ਲਵਾਇਆ।
ਜੇ ਕਿਸੇ ਦਾ ਵੀਜ਼ਾ ਨਹੀਂ ਨਾ ਹੁੰਦਾ, ਲੱਖ ਰੁਪਈਆ ਇਨਾਮ ਦਿੰਦੇ ਨੇ। ਸਾਰੇ ਪੈਸੇ ਵੀਜ਼ਾ ਲੱਗਣ ਤੋਂ ਫਿਰ ਬਾਅਦ ਚ ਲੈਂਦੇ ਨੇ।
ਲੱਗ ਗਏ ਵੀਜ਼ੇ, ਛੇਤੀ ਕਰਾਂਗੇ ਲੈਂਡ। ਓ ਬਿਨਾਂ ਬੈਂਡ ਚੱਲੇ ਇੰਗਲੈਂਡ, ਬਿਨਾਂ ਬੈਂਡ ਚੱਲੇ ਇੰਗਲੈਂਡ, ਬਿਨਾਂ ਬੈਂਡ ਚੱਲੇ ਇੰਗਲੈਂਡ, ਬਿਨਾਂ ਬੈਂਡ ਚੱਲੇ ਇੰਗਲੈਂਡ।
ਆ ਦੇਖੋ, ਮੈਂ 10 ਲੱਖ ਰੁਪਈਆਂ ਦਾ ਬੀਮਾ ਕਰਵਾ ਲਿਆ। ਹੁਣ ਜੇ ਮੈਨੂੰ ਕੁਝ ਵੀ ਹੁੰਦਾ ਹੈ, ਤਾਂ ਇਹ 10 ਲੱਖ ਰੁਪਈਏ ਤੁਹਾਨੂੰ ਮਿਲ ਜਾਣਗੇ। ਇਹ ਕਾਗਜ਼ ਸਾਂਭ ਕੇ ਰੱਖਣੇ ਨੇ ਤੇ ਮੈਂ ਚੱਲਿਆ ਸੌਣ, ਮੈਨੂੰ ਕੋਈ ਡਿਸਟਰਬ ਨਾ ਕਰੇ।
A few moments later.
ਭਾਈ ਭਾਈ ਨਹੀਂ ਰਿਹਾ, ਮਾਂ ਮਾਂ ਨਹੀਂ ਰਹੀ, ਘਰ ਵਾਲੀ ਵੀ ਧੋਖੇਬਾਜ਼ ਨਿਕਲੀ। ਸਾਲਿਓ, ਪੈਸਿਆਂ ਕਰਕੇ ਮੇਰਾ ਗਲ ਮਰੋੜਨ ਨੂੰ ਫਿਰਦੇ ਹੋ ਤੁਸੀਂ।
ਹੈ ਤਾਂ ਪੁੱਤਰ ਤੂੰ ਧਰਤੀ ਤੇ ਬੋਝ ਹੀ, ਤੇਰਾ ਰੱਖ ਕੇ ਕਰਨਾ ਕੀ ਏ? ਕਿੱਥੇ 10 ਲੱਖ, ਕਿੱਥੇ ਤੂੰ।
ਉਹ ਪਤੰਦਰੋ, ਕਿਉਂ ਮੇਰੀ ਜਾਨ ਦੇ ਵੈਰੀ ਬਣੇ ਹੋ ਤੁਸੀਂ? ਕੋਈ ਆਨਲਾਈਨ ਕੰਮ ਕਰਕੇ ਪੈਸੇ ਕਮਾ ਲਓ।
ਉਹ ਕਿਵੇਂ?
ਇੰਸਟਾਗ੍ਰਾਮ ਤੇ ਇੱਕ ਪੇਜ ਹੈ ਗੁਰੀ ਦੁੱਗਲ ਦਾ, ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਆ, ਉੱਥੋਂ ਤੁਸੀਂ ਫਾਰਮ ਫਿਲ ਕਰਕੇ ਡਿਜੀਟਲ ਤਰੀਕੇ ਨਾਲ ਬਹੁਤ ਵਧੀਆ ਪੈਸੇ ਅਰਨ ਕਰ ਸਕਦੇ ਹੋ। ਇਸ ਦੇ ਵਿੱਚ ਸਟੂਡੈਂਟ, ਹਾਊਸਵਾਈਫ, ਜੇ ਕੋਈ ਪਰਸਨ ਜੌਬ ਕਰਦਾ, ਉਹ ਵੀ ਇਸ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨ ਕਰ ਸਕਦਾ ਹੈ।
ਤੇ ਬਾਈ, ਇਹਨਾਂ ਨਾਲ ਕੰਟੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ। ਸਾਰੇ ਜਾਣੇ ਜਾ ਕੇ ਫਾਰਮ ਫਿਲ ਕਰਕੇ ਬਹੁਤ ਵਧੀਆ ਪੈਸੇ ਅਰਨ ਕਰੋ।
ਗੱਲ ਸੁਣੋ ਜੀ, ਤੁਸੀਂ ਰੋਜ਼ ਮੈਨੂੰ ਕਹਿੰਦੇ ਰਹਿੰਦੇ ਹੋ ਨਾ ਵੀ ਤੂੰ ਮੈਨੂੰ ਆਪਦਾ ਗੁਲਾਮ ਬਣਾ ਕੇ ਰੱਖਦੀ ਐ। ਲੈ, ਅੱਜ ਤੋਂ ਬਾਅਦ ਤੁਸੀਂ ਆਜ਼ਾਦ ਹੋ, ਪਰ ਤੁਹਾਨੂੰ ਮੇਰੀ ਇੱਕ ਸ਼ਰਤ ਮੰਨਣੀ ਪਊਗੀ।
ਅੱਛਾ, ਫਿਰ ਤਾਂ ਮੇਰੀ ਵੀ ਸੁਣੀ ਗਈ, ਮੈਂ ਤੇਰੀ ਮੰਨ ਲੂੰਗਾ ਗੱਲ, ਦੱਸ।
ਚੱਲ ਠੀਕ ਆ ਫਿਰ, ਤੁਹਾਨੂੰ ਮੇਰੇ ਪਸੰਦ ਦੀਆਂ ਚਾਰ ਜਨਾਨੀਆਂ ਚੋਂ ਇੱਕ ਜਨਾਨੀ ਨੂੰ ਨਾਲੇ ਤਾਂ ਸ਼ਾਪਿੰਗ ਕਰਾਉਣੀ ਪਊਗੀ, ਨਾਲੇ ਉਹਨੂੰ ਸ਼ਿਮਲੇ ਘੁਮਾਉਣਾ ਪਊਗਾ।
ਆਏ ਹਾਏ, ਫਿਰ ਤਾਂ ਭਾਗ ਹੀ ਖੁੱਲ੍ਹ ਗਏ ਮੇਰੇ। ਕਿਹੜੀਆਂ ਨੇ ਉਹ ਜਨਾਨੀਆਂ?
ਪਹਿਲੇ ਨੰਬਰ ਤੇ ਤਾਂ ਮੈਂ, ਦੂਜੇ ਨੰਬਰ ਤੇ ਤੁਹਾਡੀ ਮਾਂ ਦੀ ਨੂੰਹ, ਤੇ ਤੀਜੇ ਨੰਬਰ ਤੇ ਤੁਹਾਡੇ ਬੱਚਿਆਂ ਦੀ ਮਾਂ, ਤੇ ਚੌਥੇ ਨੰਬਰ ਤੇ ਤੁਹਾਡੇ ਭਰਾ ਦੀ ਭਾਬੀ। ਤੇ ਹੁਣ ਬੰਦਿਆਂ ਵਾਂਗੂ ਇੱਕ ਜਨਾਨੀ ਚੁਣ ਕੇ ਉਹਨੂੰ ਸ਼ਾਪਿੰਗ ਕਰਾ ਦੇ, ਨਹੀਂ ਮੈਂ ਤੇਰੇ ਹਲਕ 'ਚ ਡੰਡਾ ਦੇ ਦੂੰ।
ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਸ਼ਾਪਿੰਗ ਕਿੱਥੋਂ ਕਰਾਦਾ?
ਅੱਛਾ, ਜੇ ਤੇਰੇ ਕੋਲੇ ਪੈਸੇ ਹੈ ਨਹੀਂ, ਤੂੰ ਕੀ ਆਨਲਾਈਨ ਵਰਕ ਕਰ ਲੈ।
ਅੱਛਾ, ਉਹ ਕਿਵੇਂ?
ਇੰਸਟਾਗ੍ਰਾਮ ਤੇ ਇੱਕ ਪੇਜ ਹੈ ਮਨਦੀਪ ਢੀਂਡਸਾ ਮੈਡਮ ਦਾ, ਉਹਨਾਂ ਦੇ ਬਾਇਓ ਦੇ ਵਿੱਚ ਲਿੰਕ ਹੈ, ਉੱਥੋਂ ਫਾਰਮ ਫਿਲ ਕਰਕੇ ਆਪਾਂ ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦੇ ਹਾਂ। ਇਹਦੇ ਵਿੱਚ ਸਟੂਡੈਂਟ, ਹਾਊਸ ਵਾਈਫ, ਜੇ ਕੋਈ ਪਰਸਨ ਜੌਬ ਕਰਦਾ ਹੈ, ਉਹ ਵੀ ਇਸ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦਾ ਹੈ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ। ਤੁਸੀਂ ਵੀ ਜਾਓ ਤੇ ਫਾਰਮ ਫਿਲ ਕਰੋ, ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰੋ।